11 ਸਨੈਚਿੰਗ ਦੀਆਂ ਵਾਰਦਾਤਾਂ ਸ਼ਾਮਿਲ ਸਨ ਦੋਵੇਂ ਮੁਲਜ਼ਮ। ਸੋ ਲੁੱਟ ਦਾ ਸੋਨਾ ਖਰੀਦਣ ਵਾਲਾ ਸੁਨਿਆਰਾ ਵੀ ਕਾਬੂ ਆ ਗਿਆ। ਸੋ ਬਟਾਲਾ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਕਰਨ ਵਾਲੇ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲੁੱਟ ਦਾ ਸੋਨਾ ਖਰੀਦਣ ਵਾਲਾ ਜਿਹੜਾ ਕਿ ਸੁਨਿਆਰਾ, ਉਸ ਨੂੰ ਵੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ।
ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀ ਜਾਂ ਵਾਲੀਆਂ ਸਨੈਚਿੰਗ, ਬਜ਼ੁਰਗ ਔਰਤ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜ੍ਹੀ ਦਹਿਸ਼ਤ ਪੈਂਦੀ ਹੈ ਅਤੇ ਸੈਂਸ ਆਫ ਸਿਕਿਉਰਿਟੀ ਦੀ ਥੋੜ੍ਹੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ। ਅਤੇ ਇਹਦੇ ਵਿੱਚ ਪਿੱਛੇ ਜਿਹੇ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ 'ਤੇ 17 ਤਰੀਕ ਨੂੰ, ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:15 ਵਜੇ ਬੁੱਗੂ ਦੇ ਹਸਪੀਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ, ਉੱਥੋਂ ਸਨੈਚਿੰਗ। ਫਿਰ ਉੱਥੋਂ ਥੋੜ੍ਹਾ ਅਸੀਂ ਐਕਟਿਵ ਹੋਏ, CCTV ਖੰਗਾਲੇ, ਸਾਰੇ ਆਪਣਾ ਦੇਖੇ ਅਤੇ ਉਸ ਤੋਂ ਬਾਅਦ ਵਿੱਚੋਂ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਅਤੇ ਇੱਕ ਪ੍ਰਭਜੋਤ ਖਾਨ ਫਤਿਹ ਕਿਲ੍ਹਾ ਲਾਲ ਸਿੰਘ ਦੇ ਅਸੀਂ ਦੋ ਨੌਜਵਾਨ ਇਹਦੇ 'ਚ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਕੇ ਪਹਿਲੇ ਤਾਂ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ, ਕਿਉਂਕਿ ਏਰੀਆ ਸਿਵਲ ਲਾਈਨ ਦੇ ਏਰੀਆ 'ਚ ਵੀ ਹੋਈਆਂ ਨੇ। ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ। ਇਹਦੇ 'ਚ CIA ਵਾਲੇ ਵੀ ਇਨਵੋਲਵ ਹੋਏ। ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ, ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਤੀਆਂ, ਤੁਸੀਂ ਕਿਹੜਾ ਏਰੀਆ, ਤੁਸੀਂ ਕਿਹੜਾ। ਉਹ ਵੀ SSP ਸਾਹਿਬ ਵੀ ਇਸ ਕਹਿੰਦੇ ਕਿ ਬਈ ਇਹ ਕਰਨੀ ਹੀ ਕਰਨੀ ਹੈ ਟਰੇਸ, ਕੁਛ ਹੋ ਜਾਵੇ। ਉਹ ਟੀਮਾਂ ਬਣ ਗਈਆਂ ਜੀ। ਫਿਰ ਜਦੋਂ ਇਸ ਨੂੰ ਅਸੀਂ ਟਰੇਸ ਕੀਤਾ, ਫੜ ਲਿਆ ਉਹਨੂੰ, ਫਿਰ ਅਸੀਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ 'ਚ ਆਪਣਾ ਉਹਨੇ ਮੰਨੀਆਂ ਵਾਰਦਾਤਾਂ, 5 ਕੁ ਦੇ ਕਰੀਬ ਸਿਵਲ ਲਾਈਨ ਦੀਆਂ ਵਾਰਦਾਤਾਂ ਮੰਨੀਆਂ। ਉਹਦੇ ਵਿੱਚ ਇੱਕ 'ਚ ਚੈਨੀ ਗਈ ਸੀ ਜੀ, ਉਹਦੇ 'ਚ 2 ਤੋਲੇ ਦੀ ਕਰੀਬ ਚੈਨੀ ਗਈ ਸੀ, ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ, ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ। ਇਹਨਾਂ ਦੀ ਇੱਕ ਮਾਤਾ ਦੀ ਵਾਲੀ ਗਈ ਸੀ, ਹੋਰ ਪੰਜ, ਟੋਟਲ ਪੰਜ ਵਾਲੀਆਂ ਦੀ ਉਹਨੇ ਵਾਰਦਾਤਾਂ ਮੰਨੀਆਂ। ਫਿਰ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ, ਕਿੱਥੇ ਕਰਦੇ ਹੋ, ਉਹਨੇ ਫਿਰ ਦੱਸਿਆ ਕਿ ਇੱਥੇ ਇੱਕ ਸ਼ਹਿਰ ਦਾ ਇੱਕ ਜੁਐਲਰ ਹੈ। ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ, ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ। ਉਹਦੀ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜ਼ੀਦ ਅਸੀਂ ਕਰਾਂਗੇ, ਬਰਾਮਦਗੀ ਵੀ ਹੋਏਗੀ, ਪੁੱਛਗਿੱਛ ਹੋਏਗੀ। ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ, ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ। ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ, ਉਹਨੂੰ ਥੋੜ੍ਹੇ ਪੈਸੇ ਮਿਲ ਜਾਂਦੇ, ਉਹਦਾ ਵੀ ਹੌਸਲਾ ਵੱਧ ਜਾਂਦਾ। ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡਿਮੋਰਲਾਈਜ਼ ਕਹਿ ਲਓ ਜਾਂ ਦੂਸਰੇ ਕਿ ਉਹ ਇਸ ਪਾਸੇ ਉਹਨੂੰ ਪ੍ਰਫੁੱਲਤ ਨਹੀਂ ਹੁੰਦੇ, ਇਹ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜ੍ਹਾ ਡਾਊਨ ਹੁੰਦੇ ਨੇ। ਪਰ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ, ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ, ਬੜੇ ਵਧੀਆ ਇੱਥੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਕੜੀ, ਬੜੇ ਬਹੁਤ ਨਾਮੀ ਜੁਐਲਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ, ਉਹਦੇ ਨਾਲ ਸਾਰੀ ਬਰਾਦਰੀ ਦਾ।